भारत माता की जय, भारत माता की जय। ਜੈ ਭੀਮ, ਜੈ ਭੀਮ, ਜੈ ਇੰਦਰਜੀਤ ਕਿੱਧਰ ਗਿਆ? ਜੈ ਭੀਮ, ਜੈ ਭਾਰਤ, ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਕੀ ਕਹਿਣਾ ਚਾਹੋਗੇ ਅੱਜ ਦੇ ਇਸ ਦਿਨ ਤੇ ਜਿਹੜਾ?
ਅੱਜ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਵੱਲੋਂ ਸ਼ਿਮਲਾਪੁਰੀ ਬਰੋਟਾ ਰੋਡ ਤੇ
ਬਜਾਜ ਦੀ ਕੀਤੀ ਪਤੰਗਾਂ ਵਾਲੇ ਦੀ?
ਛੱਬੀ ਜਨਵਰੀ ਜਿਹੜਾ ਗਣਤੰਤਰ ਦਿਵਸ ਹੈ, ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਮੈਂ ਸਭ ਤੋਂ ਪਹਿਲਾਂ ਸਾਰੇ ਭਾਰਤ ਵਾਸੀਆਂ ਨੂੰ ਗਣਤੰਤਰ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਤੇ ਉਹਦੇ ਨਾਲ ਹੀ ਅਸੀਂ ਆਪਣੀ ਸੰਸਥਾ ਵੱਲੋਂ ਜਿਹੜੇ ਜ਼ਰੂਰਤਮੰਦ ਬੱਚੇ ਨੇ, ਉਹਨਾਂ ਨੂੰ ਕਾਪੀਆਂ ਕਿਤਾਬਾਂ ਵੰਡੀਆਂ ਜਾ ਰਹੀਆਂ ਨੇ ਤੇ ਸਕੂਲ ਦੀਆਂ ਵਰਦੀਆਂ, ਜਿੱਥੇ ਜਿਹੜੇ ਜਿਹੜੇ ਬੱਚੇ ਨੂੰ ਜਿਹੜੀ ਚੀਜ਼ ਦੀ ਲੋੜ ਹੈ, ਉਹਦਾ ਉਹਨੂੰ ਵੰਡਿਆ ਜਾ ਰਿਹਾ। ਸਾਡੀ ਸੰਸਥਾ ਵੱਲੋਂ ਅੱਗੇ ਵੀ ਇੱਦਾਂ ਦੇ ਚੰਗੇ ਕੰਮ ਕਰਦੇ ਆ ਰਹੇ ਹਾਂ ਤੇ ਅੱਗੇ ਵੀ ਕਰਦੇ ਰਵਾਂਗੇ। ਤੇ ਅੱਜ ਬਾਬਾ ਸਾਹਿਬ ਨੂੰ ਵੀ ਅਸੀਂ ਯਾਦ ਕਰਕੇ, ਕਿ ਉਹ ਸੰਵਿਧਾਨ ਨਿਰਮਾਤਾ ਹੈ, ਉਹਨਾਂ ਨੇ ਸੰਵਿਧਾਨ ਲਿਖਿਆ ਸੀ, ਉਹਨਾਂ ਨੂੰ ਵੀ ਯਾਦ ਕਰਕੇ ਸ਼ਰਧਾਂਜਲੀ ਦਿੱਤੀ ਗਈ।
ਤੇ ਪ੍ਰਧਾਨ ਜੀ, ਦੇਖਿਆ ਵੇ ਦਿਨ ਦੇ ਵਿੱਚ ਅੱਜ ਕੱਲ੍ਹ ਪੰਜਾਬ 'ਚ ਪੰਜ ਦਰਿਆਵਾਂ ਦੀ ਧਰਤੀ ਹੈ, ਨਸ਼ੇ ਦੀ ਦਲਦਲ 'ਚ ਫਸੇ ਹੋਏ। ਅੱਜ ਉਹ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਵੀ ਨਸ਼ੇ ਦੇ ਵਿੱਚ ਪਏ ਹੋਏ ਨੇ ਉਹਨਾਂ ਨੂੰ?
ਹੂੰ ਦੇਖੋ, ਦੇਸ਼, ਮੈਂ ਆਪਣੇ ਨੌਜਵਾਨਾਂ ਨੂੰ ਇਹੀ ਕਹੂੰਗਾ, ਦੇਖੋ ਵੀ ਬਾਬਾ ਸਾਹਿਬ ਦੇ ਦਿਖਾਏ ਰਸਤੇ ਤੇ ਚੱਲੋ। ਜੇ ਤੁਸੀਂ ਨਸ਼ਿਆਂ 'ਚ ਵੜ ਜਾਓਗੇ ਤੇ ਬਾਬਾ ਸਾਹਿਬ ਦਾ ਜਿਹੜਾ ਮਿਸ਼ਨ ਸੀ, ਜਿਹੜਾ ਬਾਬਾ ਸਾਹਿਬ ਨੇ ਆਪਣੇ ਦੇਸ਼ ਲਈ ਸੋਚਿਆ ਸੀ, ਉਹ ਸੁਪਨਾ ਅਧੂਰਾ ਰਹਿ ਜਾਊਗਾ। ਤੇ ਨਸ਼ਿਆਂ ਤੋਂ ਦੂਰ ਹੋ ਕੇ ਬਾਬਾ ਸਾਹਿਬ ਦੀ ਸੋਚ ਤੇ ਚੱਲਣ, ਪੜ੍ਹਨ ਲਿਖਣ, ਪੜ੍ਹ ਲਿਖ ਕੇ ਆਪਣੇ ਪਰਿਵਾਰ ਦਾ, ਆਪਣੇ ਸਮਾਜ ਦਾ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਨ।
ਤੇ ਆਉਣ ਵਾਲੇ ਅਹ, ਜਿਹੜੀ ਐਨ ਜੀ ਓ ਵੱਲੋਂ ਸੇਵਾ ਕੀਤੀ ਜਾਂਦੀ ਹੈ, ਲਗਾਤਾਰ ਜਾਰੀ ਰਹਿਣਗੀਆਂ ਜੀ?
ਬਿਲਕੁਲ ਬਿਲਕੁਲ, ਅਸੀਂ ਦੇਖੋ ਅੱਜ ਪੰਦਰਾਂ ਸਾਲ ਹੋ ਗਏ ਸਾਨੂੰ ਸੇਵਾ ਕਰਦੇ ਹੋਏ, ਤੇ ਇੱਦਾਂ ਹੀ ਅੱਗੇ ਵੀ ਅਸੀਂ ਆਉਣ ਵਾਲੇ ਟਾਈਮ 'ਚ ਜਦ ਤੱਕ ਅਸੀਂ ਜਿੰਦੇ ਹਾਂ ਤੇ ਅਸੀਂ ਜਦ ਤੱਕ ਆਪਣੇ ਅੱਗੇ ਵੀ ਆਪਣੀ ਸੰਸਥਾ ਦੇ ਇੱਦਾਂ ਹੀ ਨੇਕ ਕੰਮ, ਚੰਗੇ ਕੰਮ ਕਰਦੇ ਰਵਾਂਗੇ।
ਇਹ ਕਿਹੜੀ ਜਗ੍ਹਾ ਕੀਤੀ ਗਈ ਝੰਡੇ ਦੀ ਰਸਮ ਵੀ ਕੀਤੀ ਗਈ ਤੁਹਾਡੇ ਵੱਲੋਂ?
ਇਹ ਸ਼ਿਮਲਾਪੁਰੀ ਬਰੋਟਾ ਰੋਡ ਤੇ ਜੀ, ਗੁਰੂ ਗੋਬਿੰਦ ਸਿੰਘ ਨਗਰ ਤੇ।
ਗੁਰੂ ਗੋਬਿੰਦ ਸਿੰਘ।
ਠੀਕ ਹੈ। ਅੱਜ ਕੀ ਕਹਿਣਾ ਚਾਹੋਗੇ ਅੱਜ ਦੇ ਦਿਹਾੜੇ ਤੇ?
ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਜੈ ਵਾਲਮੀਕੀ ਮੇਰੇ ਵੱਲੋਂ ਤੇ ਗਣਤੰਤਰਤਾ ਦਿਵਸ ਦੀਆਂ ਪੂਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ। ਅਸੀਂ ਅੱਜ ਛੱਬੀ ਜਨਵਰੀ ਗਣਤੰਤਰਤਾ ਦਿਵਸ ਦੇ ਦਿਨ ਇਹ ਪ੍ਰੋਗਰਾਮ ਕਰਾ ਰਹੇ ਹਾਂ। ਸਕੂਲਾਂ ਦੇ ਵਿੱਚ ਪੜ੍ਹਨ ਵਾਲੇ ਬੱਚਿਆਂ ਨੂੰ ਸਕੂਲ ਸਕੂਲਾਂ ਦਾ ਲੋੜੀਂਦਾ ਸਮਾਨ ਵੰਡ ਕੇ ਅਸੀਂ ਪ੍ਰੇਰਿਤ ਕਰ ਰਹੇ ਹਾਂ ਕਿ ਪੜ੍ਹਾਈ ਪ੍ਰਤੀ, ਕਿ ਉਹਨਾਂ ਲਈ ਪੜ੍ਹਾਈ ਕਿੰਨੀ ਜ਼ਰੂਰੀ ਹੈ, ਤਾਂ ਜੋ ਇਹ ਬੱਚੇ ਪੜ੍ਹ ਲਿਖ ਕੇ ਅੱਗੇ ਆਪਣੇ ਮਾਪਿਓ ਦਾ ਨਾਮ ਰੋਸ਼ਨ ਕਰਨ ਤੇ ਸਮਾਜ ਦਾ ਨਾਮ ਉੱਚਾ ਕਰਨ, ਤੇ ਸਭ ਤੋਂ ਵੱਡੀ ਗੱਲ ਜਿਹੜੀ ਹੈ ਕਿ ਨਸ਼ਿਆਂ ਤੋਂ ਦੂਰ ਰਹਿਣ।
ਇੱਦਾਂ ਦੇ ਕੰਮ ਹੋਰ ਵੀ ਅੱਗੇ ਤੋਂ ਕੀਤੇ ਜਾਊਗਾ?
ਹਾਂਜੀ, ਅਸੀਂ ਪਹਿਲੇ ਤੋਂ ਇਹ ਕੰਮ ਕਰਦੇ ਆ ਰਹੇ ਹਾਂ ਤੇ ਅੱਗੇ ਵੀ ਅੱਗੇ ਸਾਡੇ ਸੰਸਥਾ ਵੱਲੋਂ ਇਹ ਕੰਮ ਜਾਰੀ ਰਹੂਗਾ।
ਲੋਕਾਂ ਨੂੰ ਭਾਈਚਾਰਾ ਕੀ ਸੰਦੇਸ਼ ਦੋਗੇ ਆਪਣੇ?
ਸਹੀ ਇਹੀ ਸੰਦੇਸ਼ ਦੇਵਾਂਗੇ ਕਿ ਇੱਦਾਂ ਹੀ ਪ੍ਰੋਗਰਾਮ ਕਰਵਾਉਂਦੇ ਰਹੋ ਤੇ ਰਲ ਮਿਲ ਕੇ ਰਹੋ।